ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਈ। ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜੇ ਸੂਟ ਹੋਣਗੇ ਪਿਓਰ, ਤੁਹਾਨੂੰ ਸ਼ਰਟ ਮਿਲ ਜੇਗੀ ਜਾਰਜਟ ਦੀ, ਹੈਂਡ ਐਮਬ੍ਰੋਇਡਰੀ ਕੀਤੀ ਗਈ, ਬਾਟਮ ਨਾਲ ਹੋਏਗੀ ਪਲੇਨ, ਕਰੇਪ ਸਿਲਕ ਦੀ ਬਾਟਮ ਹੋਏਗੀ। ਤੁਸੀਂ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਲੈ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ ਜਾਰਜਟ ਦੇ ਰਹਿਣਗੇ, ਕਰੇਪ ਦੀ ਤੁਹਾਨੂੰ ਬਾਟਮ ਮਿਲ ਜਾਏਗੀ, ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ, ਪਾਕਿਸਤਾਨੀ ਹੈਵੀ ਰੈਡੀ ਕੀਤਾ ਹੋਇਆ ਦੁਪੱਟਾ ਹੋਏਗਾ ਨਾਲ। ਅਗਲੇ ਜਿਹੜੇ ਸੂਟ ਹੋਣਗੇ ਨੈਟ ਦੀ ਸ਼ਰਟ ਹੋਏਗੀ, ਨੈਟ ਦਾ ਹੀ ਦੁਪੱਟਾ ਰਹੇਗਾ, ਹੈਵੀ ਐਮਬ੍ਰੋਇਡਰੀ ਕੀਤੀ ਗਈ, ਬਾਟਮ ਨਾਲ ਪਲੇਨ ਹੋਏਗੀ। ਦੋ ਦੋ ਕਲਰ ਤੁਹਾਨੂੰ ਇਹਨਾਂ ਵਿੱਚ ਮਿਲ ਜਾਣਗੇ, ਕਲਰ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਲੇ ਜਿਹੜੇ ਸੂਟ ਹੋਣਗੇ ਆਲ ਓਵਰ ਸੂਟ ਹੋਏਗਾ ਵਿਸਕੋਸ ਜਾਰਜਟ ਦਾ, ਘੇਰੇ ਦੇ ਅੱਗੇ, ਗਲੇ ਦੇ ਅੱਗੇ ਬਹੁਤ ਹੀ ਪਿਆਰਾ ਵਰਕ ਕੀਤਾ ਗਿਆ, ਦੁਪੱਟਾ ਰਹੇਗਾ ਨਾਲ ਵਿਸਕੋਸ ਜਾਰਜਟ ਦਾ, ਦੁਪੱਟੇ ਤੇ ਵੀ ਵਰਕ ਕੀਤਾ ਗਿਆ, ਕਟ ਵਰਕ ਕੀ ਦਿੱਤੇ ਗਏ ਨੇ। ਬਹੁਤ ਹੀ ਪਿਆਰੇ ਸੂਟ ਨੇ ਰੈਡੀ ਕੀਤੇ ਹੋਏ। ਕੋਈ ਵੀ ਸੂਟ ਅਗਰ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਸੂਟ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ ਕੈਮਰਿਕ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਬਹੁਤ ਹੀ ਪਿਆਰਾ ਕੀਤਾ ਗਿਆ, ਦੁਪੱਟਾ ਨਾਲ ਮਲਮਲ ਦਾ ਰਹੇਗਾ। ਪ੍ਰਾਈਸ ਉੱਪਰ ਲਗਾਤਾ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਅਗਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you so much video ਦੇਖਣ ਲਈ।